ਤੁਸੀਂ ਪਹੁੰਚੇ ਸੀ ਇੱਥੇ ਜਗ੍ਹਾ ਦਾ ਕਬਜ਼ਾ ਲੈਣ ਵਾਸਤੇ ਆਪਣੀ ਦਾ, ਤੇ ਕੀ ਗੱਲ ਹੋਈ ਹੈ ਜੀ?
ਮੈਂ ਅਵਿਨਾਸ਼ ਮਹਿੰਦਰੂ, ਚੇਅਰਮੈਨ ਸੁਦਰਸ਼ਨ ਸੇਵਾ ਟਰਸਟ। ਅਸੀਂ 1996 ਵਿੱਚ ਵਿਸ਼ਨੂੰ ਪ੍ਰੋਸੈਸਰ ਤੋਂ ਕਬਜ਼ਾ ਆਪਣਾ ਖਾਲੀ ਕਰਾਉਣ ਲਈ ਕੇਸ ਕੀਤਾ ਸੀ ਕਿ ਸਾਡੀ ਕੰਸੈਂਟ ਤੋਂ ਬਗੈਰ ਇਹਨਾਂ ਨੇ ਐਡੀਸ਼ਨ ਆਲਟਰੇਸ਼ਨ ਕੀਤੀ ਸੀ, ਉਹ ਕਿਰਾਇਆ ਵੀ ਨਹੀਂ ਦੇ ਰਹੇ ਸੀ ਔਰ ਅੱਗੋਂ ਸਬਲਟ ਕਿਰਾਏ ਤੇ ਹੋਰ ਦੂਸਰੇ ਕਿਰਾਏਦਾਰ ਰੱਖੇ ਹੋਏ ਸੀਗੇ, ਜਿਹਦੇ ਐਵਜ਼ ਵਿੱਚ 2014 ਦੇ ਵਿੱਚ ਸਾਨੂੰ ਉਹਨਾਂ ਨੂੰ ਖਾਲੀ ਕਰਨ ਦਾ ਨੂੰ ਆਰਡਰ ਮਿਲ ਗਿਆ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਖਾਲੀ ਨਹੀਂ ਕੀਤਾ। ਫਿਰ ਅਸੀਂ ਐਵਿਕਸ਼ਨ ਆਪਣਾ ਪੋਜੈਸ਼ਨ ਲੈਣ ਦੇ ਕੇਸ ਕੀਤਾ। ਉਹਦਾ ਹੁਣ ਲਰਨਡ ਕੋਰਟ ਨੇ, ਰਿਸਪੈਕਟੇਬਲ ਜੱਜ ਨੇ ਆਰਡਰ ਪਾਸ ਕੀਤਾ ਹੈ ਕਿ ਇਹਨਾਂ ਨੂੰ ਬੈਲਫ ਨੂੰ ਪੋਜੈਸ਼ਨ ਦੇ ਵਾਰੰਟ ਦਿੱਤੇ ਨੇ ਕਿ ਇਹਨਾਂ ਨੂੰ ਉਹਨਾਂ ਦਾ ਆਰਡਰ ਦਵਾਇਆ ਜਾਏ। ਉਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੀ ਸਾਰੀ ਪ੍ਰਾਪਰਟੀ ਗ੍ਰੈਬ ਹੋ ਗਈ ਸੀ 2008 ਵਿੱਚ ਔਰ ਉਹ ਫਿਕਟੀਸ਼ੀਅਸ ਲੋਕਾਂ ਦੇ ਨਾਂ ਤੇ ਉਹਨਾਂ ਨੇ ਆਪਣੀਆਂ ਰਜਿਸਟਰੀਆਂ ਕਰਾ ਲਈਆਂ ਸੀਗੀਆਂ ਰੈਵਨਿਊ ਡਿਪਾਰਟਮੈਂਟ ਨੂੰ ਤੇ ਕੁਝ ਪੋਲੀਟੀਸ਼ੀਅਨ ਲੀਡਰਾਂ ਨੇ ਮਿਲ ਕੇ। ਸਾਨੂੰ ਉਹ 14 ਸਾਲ ਲੱਗੇ ਉਹਨਾਂ ਦੇ ਕੇਸ ਲੜਦਿਆਂ। ਫਿਰ ਕੋਰਟ, ਸਰਦਾਰ ਜਪਿੰਦਰ ਸਿੰਘ ਜੀ ਦੀ ਕੋਰਟ ਨੇ, ਉਹਨਾਂ ਨੇ ਆਰਡਰ ਕੀਤੇ ਕਿ ਇਹ ਪ੍ਰਾਪਰਟੀ ਵਿਸ਼ਨੂੰ ਪ੍ਰੋਸੈਸਰ ਦੀ ਹੈ ਔਰ ਬੜੇ ਵਧੀਆ ਆਰਡਰ ਕੀਤੇ ਔਰ ਨਾਲੇ ਉਹਨਾਂ ਨੂੰ 2-2 ਸਾਲ ਦੀ ਸਜ਼ਾ ਵੀ ਹੋਈ ਕਿ ਤੁਸੀਂ ਇਹ ਗਲਤ ਕੰਮ ਕੀਤਾ। ਅੱਜ ਜਿਸ ਅਸੀਂ ਇੱਥੇ ਆਏ ਹਾਂ, ਉਹ ਜਿਨ੍ਹਾਂ ਨਾਂ ਤੇ ਪ੍ਰਾਪਰਟੀ ਵਿਕੀ ਸੀ, ਗਲਤ ਵਿਕੀ ਸੀ, ਜਿਹਦੇ ਆਰਡਰ ਹੋ ਚੁੱਕੇ ਨੇ, ਕੋਰਟ ਨੇ ਕਰ ਚੁੱਕੇ ਨੇ ਔਰ ਇੰਤਕਾਲ ਵੀ ਸੁਦਰਸ਼ਨ ਸੇਵਾ ਟਰਸਟ ਨਾਂ ਤੇ ਚੜ੍ਹ ਚੁੱਕਾ ਹੈ, ਉਹਦੇ ਬਾਹਰ ਇੱਕ ਬੋਰਡ ਲੱਗਾ ਪਿਆ ਕਿ ਇਹਦੀ ਮਾਲਕ ਜਿਹੜੇ ਨੇ ਉਹ ਲੋਕ ਨੇ ਜਿਨ੍ਹਾਂ ਨੇ ਗ੍ਰੈਬ ਕੀਤੀ ਸੀ ਔਰ ਉਹਦੇ ਬਾਹਰ ਬਾਹਰ ਤਾਲਾ ਲਾਇਆ ਹੋਇਆ। ਅਸੀਂ ਕੋਰਟ ਦੇ ਆਰਡਰ ਦੇ ਮੁਤਾਬਕ ਕਬਜ਼ਾ ਲੈਣ ਆਏ ਹਾਂ। ਬੈਲਫ ਸਾਡੇ ਨਾਲ ਹੈ, ਪੁਲਿਸ ਸਾਡੇ ਨਾਲ ਆਈ ਹੈ ਤੇ ਉਹ ਬਾਹਰ ਤਾਲਾ ਲਾਤਾ, ਬਾਹਰ ਤਾਲਾ ਲਾਤਾ, ਅੰਦਰ ਤਾਲਾ ਲਾਤੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕਿੰਨਾ ਕੁ ਦਿਮਾਗ ਉੱਚਾ ਹੈ ਜਾਂ ਖਰਾਬ ਹੈ, ਉਹਨੂੰ ਸਮਝ ਆ ਕਿ ਮੈਂ ਕੋਈ ਵੀ ਪੈਸੇ ਖਰਚ ਕਰਕੇ ਜਾਂ ਆਪਣੀ ਪਾਵਰ ਯੂਜ਼ ਕਰਕੇ ਅਸੀਂ ਲਾਅ ਨੂੰ ਵੀ ਮੈਂ ਆਪਣੀ ਜੇਬ 'ਚ ਪਾ ਸਕਦਾ ਔਰ ਲਾਅ ਦੇ ਆਰਡਰਾਂ ਨੂੰ ਮੈਂ ਖਤਮ ਕਰ ਸਕਦਾ।
ਇਹ ਕੌਣ ਲੋਕ ਨੇ ਜੀ ਜਿਨ੍ਹਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ?
ਇਹ ਅੱਜ ਤੇ ਉਹ ਮਿਸਟਰ ਕੰਨਵ ਖੰਨਾ ਹੈ, ਜਿਹੜੇ ਵਿਸ਼ਨੂੰ ਪ੍ਰੋਸੈਸਰ ਦਾ ਮਾਲਕ ਹੈ, ਬਾਕੀ ਸਾਰੇ ਉਹਦੇ ਸਹਿਯੋਗੀ ਹੈ, ਮੇਨ ਕਰਿੰਦਾ ਉਹ ਹੀ ਹੈ।
ਸਰ, ਜਦ ਇਹਦਾ ਜਿਹੜਾ ਇੰਤਕਾਲ ਤੁਹਾਡੇ ਨਾਂ ਤੇ ਚੜ੍ਹ ਚੁੱਕਿਆ, ਇਹਦੇ ਓਨਰ ਤੁਸੀਂ ਸ਼ੋਅ ਹੋ ਰਹੇ ਆ, ਸਾਰੇ ਕਾਗਜ਼ਾਂ ਤੁਹਾਡੇ ਨਾਂ ਨੇ, ਤੇ ਫਿਰ ਇਹ ਕਿਸ ਤਰ੍ਹਾਂ ਇਹਨਾਂ ਨੇ ਕਬਜ਼ਾ ਕੀਤਾ? ਤੇ ਹੁਣ ਤਾਜ਼ਾ ਹੀ ਤਾਲਾ ਲੱਗਾ ਲੱਗਦਾ ਜੀ।
ਤਾਂ ਇਹਨੇ ਤੁਸੀਂ ਕਿ ਵੈਲਡਿੰਗ ਵੀ ਹੋਣੀ ਹੋਈ ਹੈ।
ਬਿਲਡਿੰਗ ਵੀ ਹੋਣੇ ਆ ਜੀ।
ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਇਹਨਾਂ ਨੂੰ ਉਹਨਾਂ ਦੇ ਇਵਿਕਸ਼ਨ ਆਰਡਰ ਹੋ ਗਏ ਆ। ਹੁਣ ਇਹ ਪਾਰ ਕਰਕੇ ਜਾਵਾਂਗੇ ਤੇ ਅਗਲਾ ਗੇਟ ਉਹਨਾਂ ਦਾ ਉੱਥੇ ਹੈ। ਉਹਨਾਂ ਦੀ ਵਿਸ਼ਨੂੰ ਪ੍ਰੋਸੈਸਰ ਦੀ ਪ੍ਰਾਪਰਟੀ ਅੱਗੋਂ ਸ਼ੁਰੂ ਹੁੰਦੀ ਹੈ, ਉਹਨਾਂ ਦਾ ਕਿਰਾਏ ਦਾ ਏਰੀਆ ਹੈਗਾ। ਇਹ ਤਾਂ ਸਾਡੇ ਕੋਲ ਹੈਗਾ ਹੀ, ਸਾਡਾ ਹੀ ਹੈ। ਇੱਥੇ ਵੀ ਉਹਨਾਂ ਨੇ ਬਾਹਰ ਤਾਲਾ ਲਾਇਆ ਹੋਇਆ।
ਤੁਹਾਡੀ ਜਗ੍ਹਾ ਤੇ ਵੀ ਤਾਲਾ ਲਾਇਆ? ਹਾਂਜੀ, ਇਹ ਲਗਾ ਨਹੀਂ ਸਕਦੇ ਕਾਨੂੰਨ?
ਇਹ ਤਾਂ ਮਾਨਨੀ ਕੋਰਟ ਦੇਖੇ ਉਹਨੇ ਦਾ ਕੀ ਕਰਨਾ ਕਿ ਹਰ ਕੋਈ ਬਿਲਕੁਲ ਨਹੀਂ ਲਾ ਸਕਦੇ।
ਕੋਰਟ ਦੇ ਬੰਦੇ ਦੇ ਨਾਲ ਆਏ ਨੇ, ਤੁਹਾਨੂੰ ਸਿਕਿਉਰਿਟੀ ਵੀ ਦਿੱਤੀ ਹੈ ਨਾਲ, ਪੁਲਿਸ ਪ੍ਰੋਟੈਕਸ਼ਨ ਵੀ ਨਾਲ ਹੈ ਤੁਹਾਨੂੰ ਕਬਜ਼ਾ ਦੇਣ ਵਾਸਤੇ।
ਸਰ, ਉਹ ਕਹਿੰਦੇ ਆ ਜੀ, ਉਹ ਕਹਿੰਦੇ ਤਾਲੇ ਲੱਗੇ ਹੈ ਨਾ, ਅਸੀਂ ਕੋਰਟ ਦੀ ਪਰਮਿਸ਼ਨ ਨਾਲ ਤਾਲੇ ਨਹੀਂ ਤੋੜ ਸਕਦੇ।
ਸਰ, ਕੋਰਟ ਦਾ ਕੰਮ ਹੀ ਇਹ ਹੁੰਦਾ ਵਾ ਜਿਹੜਾ ਕਿਸੇ ਦਾ ਕਬਜ਼ਾ ਉਹ ਛਡਾਣਾ।
ਛੁਡਾ ਕੇ ਤੇ ਅਗਲੇ
ਤੇ ਛਡਾਣ ਤੇ ਅਗਲੇ ਦੇ ਹੈਂਡਓਵਰ ਕਰਨਾ ਹੈ।
ਹਾਂ।
ਤੇ ਜੇ ਕੋਰਟ ਨੇ ਆਰਡਰ ਕੀਤੇ ਫਿਰ ਤੇ ਇਹਨਾਂ ਨੂੰ ਮੇਰੇ ਹਿਸਾਬ ਨਾਲ ਲੱਗਦਾ ਨਹੀਂ ਵੀ ਕੋਈ ਇਹਨਾਂ ਨੂੰ ਦਿੱਕਤ ਹੋਣੀ ਚਾਹੀਦੀ ਹੈ ਤੁਹਾਨੂੰ ਦੇਣ ਦੇ ਵਿੱਚ।
ਨਹੀਂ, ਉਹ ਤੇ ਵੈਲਫ ਤੇ ਕਹਿੰਦੇ ਨੇ ਅਸੀਂ ਤੇ ਅਸੀਂ ਰਿਪੋਰਟ ਦਿਆਂਗੇ,
ਦੁਬਾਰਾ ਆਰਡਰ ਲੈ ਕੇ ਆਉਣਗੇ।
ਤਾਲੇ ਤੋੜਨ।
ਅਸੀਂ ਰਿਪੋਰਟ ਦਿਆਂਗੇ ਕਿ ਅਸੀਂ ਤਾਲੇ ਲੱਗੇ ਆ।
ਪੁਲਿਸ ਆਈ, ਪੁਲਿਸ ਨੇ ਤੁਹਾਡੇ ਗੱਲ ਕੀ ਕਹਿਣਾ ਪੁਲਿਸ ਆਈ ਪਰ
ਹੈਂ? ਪੁਲਿਸ ਕਹਿੰਦੀ ਹੈ ਜੀ ਅਸੀਂ ਤੁਹਾਡੇ ਨਾਲ ਆਏ ਆ, ਇਸ ਕਰਕੇ ਆਏ ਆ ਕਿ ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਕਲੇਸ਼ ਨਾ ਹੋਵੇ, ਸਮੂਥਲੀ ਕੰਮ ਹੋਵੇ।
ਸਰ, ਫਿਰ ਕੋਰਟ ਦੇ ਕੀ ਆਰਡਰ ਸੀ ਉਹ ਥੋੜਾ ਜਿਹਾ ਦੱਸ ਦਿਓ, ਕਿਉਂਕਿ ਕਬਜ਼ਾ ਦਿਵਾਉਣ ਦੇ ਸੀ ਨਾ।
ਸਰ, ਕੋਰਟ ਦੇ ਆਰਡਰ ਸੀਗੇ ਕਿ ਜਿਹੜਾ ਵਿਸ਼ਨੂੰ ਪ੍ਰੋਸੈਸਰ ਦਾ ਏਰੀਆ ਹੈ ਉਹ ਕਬਜ਼ਾ ਦਵਾਇਆ ਜਾਏ। ਕੋਰਟ ਦੇ ਆਰਡਰ ਤੁਹਾਨੂੰ ਪੜ੍ਹਾ ਦਿੰਦੇ ਤੁਸੀਂ ਪੜ੍ਹ ਕੇ ਤੁਹਾਨੂੰ ਪੜ੍ਹ ਕੇ ਪੜ੍ਹ ਕੇ ਸੁਣਾਓ ਜੀ,
ਮਤਲਬ ਇਹ ਕਹਿ ਰਹੇ ਨੇ ਕਿ ਤਾਲਾ ਤੋੜਨ ਦਾ ਆਰਡਰ ਹੀ ਦੁਬਾਰਾ ਲੈ ਕੇ ਆਵਾਂਗੇ।
ਲੈ ਕੇ ਆਓ।
ਇਹਨਾਂ ਨੂੰ ਪੜ੍ਹ ਕੇ ਸੁਣਾਓ, ਕੋਰਟ ਦੇ ਆਰਡਰ ਲੈ ਕੇ ਆਓ ਜਰਾ।
ਨਹੀਂ ਨਹੀਂ, ਹੁਣ ਤਾਲਾ ਤੋੜਨ ਦੇ ਆਰਡਰ ਦੁਬਾਰਾ ਕੋਰਟ ਕੋਲ ਲੈ ਕੇ ਆਓਗੇ?
ਹਾਂਜੀ।
ਇਹ ਵੈਲਫ ਅਸੀਂ ਨਹੀਂ ਲਿਆਵਾਂਗੇ, ਵੈਲਫ ਕਹਿੰਦਾ ਅਸੀਂ ਰਿਪੋਰਟ ਦਿਆਂਗੇ ਕਿ ਤਾਲਾ ਤੋੜ ਲੱਗਾ ਆ, ਸਾਨੂੰ ਆਰਡਰ ਦਿੱਤਾ ਜਾਏ।
ਸਰ, ਇਹ ਲੋਅਰ ਕੋਰਟ 'ਚ ਹੀ ਹੈ ਕੇਸ ਜਾਂ ਹਾਈ ਕੋਰਟ 'ਚ?
ਲੋਕ
ਲੋਅਰ ਕੋਰਟ 'ਚ। ਤੋਂ ਤੁਸੀਂ ਆਏ ਜੇ ਕਬਜ਼ਾ ਦਿਵਾਉਣ ਵਾਸਤੇ?
ਥਾਣਾ ਵੇਰਕਾ ਤੋਂ ਆਏ ਜੀ। ਅੱਜ ਵਿਸ਼ਨੂੰ ਪ੍ਰੋਸੈਸਰ ਦੇ ਕੋਈ ਕੋਰਟ ਤੋਂ ਆਰਡਰ ਸੀ ਪ੍ਰਸ਼ਾਸਨ ਦੇ, ਉਹ ਜਿਹੜਾ ਤਾਲਾ ਲੱਗਾ ਹੋਣ ਕਰਕੇ ਜਿਹੜਾ ਵਾ ਬਲਫ ਆਏ ਸੀ ਕੋਰਟ ਦੇ ਵਿੱਚੋਂ, ਉਹ ਜਿਹੜੀ ਆ ਉਹ ਨਹੀਂ ਹੋ ਸਕਿਆ। ਹੁਣ ਅਗਲੀ ਤਰੀਕ ਜੋ ਵੀ ਆ।
ਕਿਸ ਕਾਰਨਾਂ ਕਰਕੇ ਨਹੀਂ ਹੋ ਸਕਿਆ ਜੀ ਕਬਜ਼ਾ?
ਜੋ ਤਾਲਾ ਲੱਗਾ ਹੋਇਆ ਸੀ ਮੇਨ ਗੇਟ ਦੇ ਉੱਤੇ, ਇਸ ਕਰਕੇ ਨਹੀਂ ਹੋ ਸਕਿਆ। ਜਿਹੜੀ ਅੱਗੇ ਆਰਡਰ ਜੋ ਵੀ ਹੋਣਗੇ, ਜੋ ਰਿਪੋਰਟ ਬਲਫ ਦੇਣਗੇ ਕੋਰਟ, ਜੋ ਅਗਲੇ ਆਰਡਰ ਹੋਣਗੇ ਉਸ ਮੁਤਾਬਕ ਕੰਮ ਕੀਤਾ ਜਾਏਗਾ।
ਇਹ ਕਿਹੜੀ ਜਗ੍ਹਾ ਤੇ ਇਹ ਜਗ੍ਹਾ ਹੈਗੀ ਹੈ?
ਇਹ ਵਿਸ਼ਨੂੰ ਪ੍ਰੋਸੈਸਰ ਹੈ, ਮਿਲਕ ਪਲਾਂਟ ਦੇ ਸਾਹਮਣੇ।